ਸੀਗੇ ਖੇਤ ਤੇ ਅੱਜ ਸਾਰੀ ਮੱਕੀ ਦਿਖਾਵਾਂਗੇ ਤੁਹਾਨੂੰ, ਠੀਕ ਆ ਨਾ? ਆਲੂਆਂ ਵਾਲੀ ਜ਼ਮੀਨ 'ਚ ਬੀਜੀ ਵੀ ਆ ਤੇ ਬਹੁਤ ਵਧੀਆ ਮੱਕੀ ਆ। ਤੇ ਹੁਣ ਸਾਰੀ ਦਿਖਾਉਣ ਲੱਗਿਆ ਬਾਈ। ਹੁਣ ਜਿਹੜੀ ਤੁਸੀਂ ਆਹ ਮੱਕੀ ਦੇਖਦੇ ਹੋ, ਅੱਜ ਇਹਨੂੰ ਹੋ ਗਏ 70 ਦਿਨ, ਜਿਹੜੀ ਆਹ ਪਿੱਛੇ ਤੁਸੀਂ ਖੜੀ ਦੇਖਦੇ ਹੋ। ਤੇ ਹੁਣ ਦੂਜੇ ਪਾਸੇ ਜੇ ਆਹ ਦਿਖਾਈਏ, ਇਹ ਮੱਕੀ ਨੂੰ ਘੱਟੋ ਘੱਟ ਹੋ ਗਏ ਅੱਜ 80 ਦਿਨ, ਤੇ 10 ਦਿਨਾਂ ਨੂੰ ਇਹਨੇ 90 ਦਿਨ ਹੋ ਜਾਣੀ ਆ, 90 ਦਿਨ ਦੀ। 90 ਦਿਨਾਂ ਤੇ ਮਤਲਬ ਮੇਰਾ ਕਹਿਣ ਦਾ ਇਹ ਆ ਵੀ ਚਾਰ ਦੇ ਕਾਬਲ ਹੋ ਜਾਂਦੀ ਹੈ 90-95 ਦਿਨਾਂ ਤੇ। ਤੇ ਇੱਕ ਮੈਨੂੰ ਬਈ ਹੁਣ ਸਲਾਹ ਦਿਓ, ਐਸ ਵੀਡੀਓ ਦੇ ਵਿੱਚ ਕਮੈਂਟ ਕਰਕੇ ਜਰੂਰ ਦੱਸਣਾ, ਠੀਕ ਆ, ਵੀ ਮੈਂ ਇਹ ਚਾਰ ਵਾਲੇ ਨੂੰ ਕਿਸੇ ਨੂੰ ਦੇਵਾਂ, ਉਹ ਚ ਫਾਇਦਾ ਵੇਚਣ ਕਿ ਵੀ ਜਾਂ ਫਿਰ ਇਹ ਪਕਾ ਕੇ ਮੱਕੀ ਆਪਾਂ ਵੇਚੀਏ, ਉਹ ਚ ਫਾਇਦਾ ਗਾ। ਤੇ ਹੁਣ ਛੱਲੀਆਂ ਵਗੈਰਾ ਨੇ ਜਿਹੜੀਆਂ ਨੂੰ ਆਉਣ ਲੱਗ ਗਈਆਂ ਵਧੀਆ, ਆਹ ਤੁਹਾਨੂੰ ਮੈਂ ਦਿਖਾ ਦਿੰਨਾ। ਆਹ ਦੇ ਆਹ ਸਾਰੀਆਂ ਵਧੀਆ ਆਉਣ ਲੱਗ ਗਈਆਂ ਛੱਲੀਆਂ, ਵਿੱਚ ਵੜ ਕੇ ਵੀ ਮੈਂ ਸਾਰੇ ਦੇਖੀਆਂ ਨੇ, ਚੈੱਕ ਕਰਿਆ ਗਾ। ਤੇ ਹੁਣ ਬਹੁਤ ਵਧੀਆ ਛੱਲੀਆਂ ਆਉਂਦੀਆਂ ਨੇ। ਇਹ ਬਾਇਰ ਦਾ ਬੀਜ ਸੀਗਾ ਤੇ 9208, 9208 ਬੀਜ ਸੀਗਾ, ਬਹੁਤ ਵਧੀਆ ਬੀਜ ਸੀਗਾ। ਮੱਕੀ ਬਹੁਤ ਭਾਰੀ ਆ ਮੱਕੀ, ਪਰ ਹੌਲੀ ਨਹੀਂ ਹੈਗੀ। ਜੇ ਕੋਈ ਚਾਰ ਵਾਲਾ ਲੈਂਦਾ, ਦੇਖਾ ਚਾਰ ਵਾਲੇ ਨੂੰ ਦੇ ਦਾਂਗੇ, ਠੀਕ ਆ ਨਾ, ਵਧੀਆ ਪੈਸੇ ਚਲੋ ਲੱਗਦੇ ਹੋਏ, ਜਾਂ ਫਿਰ ਪਕਾ ਕੇ ਉਹ ਵੇਚਾਂਗੇ, ਉਵੇਂ ਵੀ ਠੀਕ ਆ। ਤੇ ਇੱਕ ਇਹ ਕਮੈਂਟ ਕਰਕੇ ਜਰੂਰ ਦੱਸਿਓ ਬਾਈ ਮੈਨੂੰ ਵੀ ਇਹ ਆਪਾਂ ਨੂੰ ਇਹ ਵੇਚਣ 'ਚ ਵੀ ਪਕਾ ਕੇ ਫਾਇਦਾ ਕਿ ਵੀ ਚਾਰ ਵਾਲੇ ਨੂੰ ਫਾਇਦਾ ਗਾ। ਤੇ ਬਾਕੀ ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜਰੂਰ ਕਰਿਓ, ਤੇ ਜਿਵੇਂ ਤੁਹਾਡੀ ਰਾਏ ਸਲਾਹ ਹੋਈ ਉਹ ਹਿਸਾਬ ਨਾਲ ਕਮੈਂਟ ਕਰਕੇ ਦੱਸਿਓ, ਤੇ ਉਵੇਂ ਆਪਾਂ ਮੱਕੀ ਨੂੰ ਫਿਰ ਕਰ ਲਾਂਗੇ। ਜਿਵੇਂ ਜਿਵੇਂ ਕਮੈਂਟ ਆਉਣਗੇ, ਉਵੇਂ ਉਵੇਂ ਆਪਾਂ ਫਿਰ ਮੱਕੀ ਦਾ ਦੇਖ ਲਾਂਗੇ ਵੀ ਕਿਹੜਾ ਵੀ ਹੁਣ ਕਿਵੇਂ ਬੰਦਾ ਰਾਏ ਦਿੰਦਾ, ਕੋਈ ਕਿਵੇਂ ਦਿੰਦਾ, ਠੀਕ ਆ। ਉਸ ਤਰ੍ਹਾਂ ਫਿਰ ਆਪਾਂ ਦੇਖਾਂਗੇ ਫਿਰ ਕੀ ਬਣਦਾ। ਜਾਂ ਫਿਰ ਪਕਾ ਕੇ ਤਾਂ ਫਿਰ ਵੇਚ ਹੀ ਦੇਣੀ ਆ, ਉਹ ਤਾਂ ਵਿਕ ਹੀ ਜਾਣੀ ਹੈਗੀ। ਤੇ ਬਾਕੀ ਅੱਗੇ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ।